ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਟੱਕ ਲੈ ਕੇ ਆਏ ਆ। ਖਾਤਾ ਤਕਸੀਮ ਨਹੀਂ ਪਰ ਤਕਸੀਮ ਵਰਗਾ ਹੀ ਹੈ, ਛੋਟਾ ਖਾਤਾ ਹੈਗਾ। ਪਹਿਲਾਂ ਇੱਧਰ ਰਾਹ ਤੇ ਤੁਹਾਨੂੰ ਨਿਗਾਹ ਮਾਰਾ ਦੇ, 16 ਫੁੱਟਾ ਰਸਤਾ ਹੈਗਾ, ਨਾਲ ਨਾਲ ਆ ਖਾਲਾ ਆ ਗਿਆ ਪੱਕਾ, ਕੱਚਾ ਖਾਲਾ ਹੈਗਾ, ਉਹ ਜਾਣੀ ਪੱਕੀ ਵੱਟ ਆ। ਇੱਧਰ ਨਾਲ ਦੀ ਆਹ ਖਾਲ ਆ ਗਿਆ ਜੀ, ਨਾਲ ਨਾਲ ਆਪਾਂ ਨਾ ਤੁਰੇ ਚੱਲਦੇ ਆ। ਹਾਂਜੀ, ਇਹ ਪੱਕਾ ਖਾਲਾ ਨਾਲ ਨਾਲ ਆ ਦੇਖੋ, ਪੱਕਾ ਖਾਲਾ ਨਾਲ ਨਾਲ।
ਇਹ ਪੱਕਾ ਖਾਲ ਆ।
ਬਹੁਤ ਵਧੀਆ ਵਾਹਣ ਆ ਝੋਨੇ ਵਾਲਾ, 65,000 ਰੁਪਏ ਨੂੰ ਠੇਕੇ ਤੇ ਲੱਗਦਾ। ਮੋਟਰ ਇਹ 'ਚ ਹੈ ਨਹੀਂ, ਜੇਕਰ ਮੋਟਰ ਦੀ ਗੱਲ ਕਰੀਏ ਮੋਟਰ ਹੈ ਨਹੀਂ। ਖਾਲਾ ਆਪਾਂ ਤੁਰੇ ਚੱਲਦੇ ਨਾਲ ਨਾਲ ਤੁਹਾਨੂੰ ਦਿਖਾਈ ਚੱਲੂਗਾ। ਉਹ ਸਾਹਮਣੇ ਉਹ ਜਿੱਥੇ ਕੋਠਾ ਦੀਂਹਦਾ ਉੱਥੋਂ ਤੱਕ ਇਹਦੀ ਇੱਕ ਵੱਟ, ਫਿਰ ਇਧਰੋਂ ਐਂ ਵੱਟ ਆ ਗਈ। ਉਹ ਜਿਹੜਾ ਖੰਭਾ ਇਹ ਤੋਂ ਬਾਹਰ ਆ, ਇੱਧਰ ਦੀ ਵੀ ਖਾਲ ਆ ਪੱਕਾ ਨਾਲ ਨਾਲ, ਇੱਧਰ ਦੀ ਵੀ ਖਾਲ ਆ ਪੱਕਾ। 3 ਕਿੱਲਿਆਂ ਦਾ ਟੱਕ ਆ, ਛੋਟਾ ਹੀ ਖਾਤਾ, ਤਕਸੀਮ ਖਾਤਾ ਗਾ। ਜਿਹੜੇ ਇਹਦੇ ਰੇਟ ਦੇ ਬਾਰੇ ਕਿਸੇ ਭਰਾ ਨੇ ਗੱਲਬਾਤ ਕਰਨੀ ਹੈ ਹਨਾ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਗੱਲ ਕਰਿਆ ਕਰੋ। ਰੇਟ ਦੀ ਨਾ ਆਪਾਂ ਪਾਉਂਦੇ ਨਹੀਂ ਨਾਲ, ਕਿਉਂਕਿ ਕਈ ਵਾਰੀ ਰੇਟ ਵਾਧੇ ਘਟਦੇ ਰਹਿੰਦੇ, ਫਿਰ ਉਹ ਗੱਲ ਦੇਣੀ ਪੈ ਜਾਂਦੀ ਵੀ ਜਿਵੇਂ ਤੁਸੀਂ ਕਹੋ ਬਾਈ ਤੁਸੀਂ ਰੇਟ ਆਹ ਪਾਇਆ ਸੀ ਹੁਣ ਵੱਧ ਮੰਗੀ ਜਾਂਦੇ ਆ, ਤਾਂ ਕਰਕੇ ਆਪਾਂ ਰੇਟ ਬਹੁਤ ਘੱਟ ਪਾਉਣੇ। ਜਿਹੜੀ ਚੀਜ਼ ਆਪਾਂ ਨੂੰ ਪਤਾ ਵੀ ਰੇਟ ਇੱਥੇ ਖੜਨਗੇ ਮਾਲਕ। ਵੈਸੇ ਲਗਭਗ ਇਹ 50-51 ਦੇ ਭਾਅ 'ਚ ਬਣ ਜਾਊਗਾ, 55 ਡਿਮਾਂਡ ਹੈ ਇਹਨਾਂ ਦੀ। ਜਿਹੜੇ ਰੇਟ ਦੀ ਗੱਲ ਕਰੀਏ ਆਪਾਂ ਪਰ ਏਕੜ ਦੀ, ਪਰ ਕਿੱਲੇ ਦੀ ਜਿਹੜੀ ਡਿਮਾਂਡ ਆ ਉਹ ਹੈਗੀ 55 ਲੱਖ ਰੁਪਈਆ। ਹਾਂਜੀ, ਹਾਂਜੀ, ਅੱਜ ਦੀ ਭਾਅ ਦੀ।
ਅੱਜ ਦੀ ਵੀ। ਅੱਜ ਮੈਂ ਝੂਠ ਬੋਲਦਾ।
ਹਾਂ, ਅੱਜ ਜਿਵੇਂ ਮੰਨ ਕੇ ਚੱਲੋ ਤਰੀਕ ਹੈਗੀ ਆ 26/4/2025 ਨੂੰ ਆਪਾਂ ਇਹ ਵੀਡੀਓ ਪਾ ਰਹੇ ਹਾਂ। ਆਹ ਨਾਲ ਨਾਲ ਦੀ ਪੱਕਾ ਖਾਲ ਆ ਗਿਆ। ਆਪਾਂ 3 ਕਿੱਲਿਆਂ ਦੇ ਟੱਕ ਦੇ ਵਿੱਚ ਘੁੰਮ ਰਹੇ ਹਾਂ ਪੂਰਾ, ਹਨਾ, ਪੂਰਾ 3 ਕਿੱਲਿਆਂ ਦਾ ਟੱਕ ਆ, ਬਿਲਕੁਲ ਚੌਰਸ ਵਾਹਣ ਹੈਗਾ ਡੱਬੇ ਵਰਗਾ। ਆ ਨਾਲ ਨਾਲ ਦੀ ਪੱਕਾ ਖਾਲ ਆ ਗਿਆ ਨਾ, ਆ ਇੱਥੋਂ ਤੱਕ। ਮੋਟਰ ਵਿੱਚ ਲੱਗੀ ਨਹੀਂ, ਸੋਲਰ ਮੋਟਰ ਲਾ ਕੇ ਵਾਹਣ ਬਹੁਤ ਵਧੀਆ ਬਣ ਜਾਊਗਾ। ਬਿਨਾਂ ਸੋਲਰ ਮੋਟਰ ਤੋਂ ਇਹ ਵਾਹਣ ਆ ਜਿਹੜਾ 65,000 ਰੁਪਿਆ ਪਰ ਕਿੱਲਾ ਠੇਕੇ ਤੇ ਚੜ੍ਹਦਾ। ਇੱਧਰ ਦੀ ਵੀ ਆ ਨਾਲ ਪੱਕੀ ਵੱਟ ਆ ਗਈ, ਠੀਕ ਆ।
ਕੋਠੇ ਕੋਲੇ ਆ ਗਿਆ।
ਉਧਰ ਦੀ ਸਾਹਮਣੇ ਕੋਠੇ ਕੋਲ ਦੀ ਆ ਗਈ।
ਮੈਂ ਕੋਠੇ ਕੋਲੇ ਆ ਗਿਆ ਬਸ।
ਆ ਦੇਖੋ ਐਂ ਜਾ ਕੇ ਉਹ ਉੱਥੋਂ ਸਾਹਮਣੇ ਪੱਕੀ ਪੱਕੀ ਵੱਟ ਉੱਥੋਂ ਨੂੰ ਦਿਸ ਰਹੀ ਹੁਣ ਉੱਪਰ ਦੀ ਗਰੀਨਰੀ ਹੈ ਨਾ ਘਾਹ, ਜਿਹੜਾ ਖੰਭਾ ਉਹ ਬਾਹਰ ਆ,
ਇੱਥੇ ਖਾਲ ਆ ਗਿਆ, ਇੱਥੇ ਖਾਲ ਆ ਗਿਆ।
ਨਾਲ ਦੀ ਉਧਰ ਖਾਲ ਆ ਗਿਆ, ਠੀਕ ਆ।
ਉਹ ਸੜਕ ਨੇੜੇ ਆ, ਜਿੱਥੇ ਉਹ ਟਰੈਕਟਰ ਜਾਈ ਜਾਂਦਾ ਹੈ।
ਆਹ ਨਾਲ ਹੀ ਸੈਲਰ ਆ ਗਿਆ ਆਹ ਮੇਨ ਜਿਹੜਾ 18 ਫੁੱਟੀ ਸੜਕ ਆ ਬਿਲਕੁਲ ਨੇੜੇ ਇੱਥੋਂ। ਆ ਦੇਖੋ ਪਿੰਡ ਦੀ ਨਿਆਈ ਵੀ ਕਹਿ ਸਕਦੇ ਆਪਾਂ ਇਹਨੂੰ, ਬਿਲਕੁਲ ਨੇੜੇ ਆ। ਆਹ ਬਿਲਕੁਲ ਨਵੀਂ ਸੜਕ ਬਣੀ ਜਾਂਦੀ ਆ, ਨਾਲ ਹੀ ਸੈਲਰ ਲੱਗਿਆ।
ਇਹ ਸ਼ੈਲਰ ਲੱਗਿਆ ਨਾਲ।
ਮੌੜ ਮੰਡੀ ਦਾ ਇਹ ਏਰੀਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਆ ਹਨਾ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਆਪਣੇ ਕੋਲੇ ਸ਼ਹਿਰ ਬਠਿੰਡਾ ਦੇ ਵਿੱਚ ਮੌੜ ਮੰਡੀ ਸ਼ਹਿਰ ਦੇ ਵਿੱਚ। ਮੌੜ ਮੰਡੀ ਹੈ ਜੀ ਕਿ ਆਪਾਂ ਨੂੰ ਸ਼ਹਿਰ ਨਹੀਂ ਕਹਿ ਸਕਦੇ, ਹੈ ਸ਼ਹਿਰ ਵਰਗੇ ਏਰੀਆ। ਜੇ ਕਿਸੇ ਭਰਾ ਨੇ ਕੋਠੀ ਵੇਚਣੀ ਆ ਜਾਂ ਖਰੀਦਣੀ ਆ, ਉਹ ਵੀ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਬਾਕੀ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਕਿਸੇ ਭਰਾ ਨੂੰ ਵੱਧ ਜ਼ਮੀਨ ਦੀ ਲੋੜ ਹੁੰਦੀ ਆ, ਆਪਣੇ ਕੋਲ ਸੋਹਣੇ ਸੋਹਣੇ ਟੱਕ ਪਏ ਆ। ਜੇ ਤੁਸੀਂ ਮਲੋਟ ਵਾਲੀ ਸਾਈਡ ਆ ਜਾਓਗੇ ਤਾਂ 30 ਕਿੱਲੇ ਲੈ ਲਓ, ਭਾਵੇਂ 22 ਕਿੱਲੇ ਲੈ ਲਓ, 25 ਕਿੱਲੇ ਲੈ ਲਓ, 100 ਕਿੱਲੇ ਤੱਕ ਦੇ ਵੀ ਆਪਣੇ ਕੋਲ ਟੱਕ ਪਏ ਆ। ਮਲੋਟ ਵਾਲੀ ਸਾਈਡ ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਆ ਸਾਰਾ ਮੈਂ ਤੁਹਾਨੂੰ ਦਿਖਾ ਰਿਹਾ ਜਿਹੜਾ ਹੁਣ ਕਣਕ ਵੱਢੀ ਪਈ ਆ, ਇਹ ਵਿੱਚ ਹੀ ਆ 3 ਕਿੱਲਿਆਂ ਦੀ ਨਾਲ ਨਾਲ ਦੀ। ਉਹ ਵੱਟ ਘੁੰਮ ਕੇ ਆ ਗਈ, ਖੰਭਾ ਬਾਹਰ ਆ। ਇਹ 3 ਕਿੱਲਿਆਂ ਤੋਂ ਖੰਭੇ ਦੀ ਜਿਹੜੀ ਆ ਇਹ ਬਾਹਰਲੇ ਪਾਸੇ ਆ ਗਿਆ, ਪੱਕੀ ਪੱਕੀ ਆਹ ਵੱਟ ਆ ਗਈ। 3 ਕਿੱਲਿਆਂ ਦਾ ਖਾਤਾ ਜਿਹੜਾ ਇਹ ਤਕਸੀਮ ਵਰਗਾ ਹੀ ਆ, ਪਰ ਤਕਸੀਮ ਨਹੀਂਗਾ, ਬਾਹਲਾ ਲੰਮਾ ਚੌੜਾ ਨਹੀਂ, ਥੋੜ੍ਹੀ ਪੇਜ ਆ ਇਹਦੇ। ਜੇ ਕੋਈ ਹੋਰ ਡੀਪ ਗੱਲ ਕਰਨੀ ਆ ਇਹਦੇ ਬਾਰੇ ਹਨਾ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਓ। ਜਿਹੜਾ ਇੱਕ ਦਫ਼ਤਰ ਆਪਣਾ ਉਹ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਆ ਨਾਲ ਦੀ ਖਾਲਾ ਆ ਗਿਆ, ਆ ਗਿਆ ਖਾਲਾ ਉੱਥੋਂ ਜਿੱਥੋਂ ਆਪਾਂ ਉਹ ਸਾਹਮਣੇ ਤੁਸੀਂ ਦੇਖ ਰਹੇ ਨਾ, ਉਹ ਉੱਥੋਂ ਆ ਨਾਲ ਨਾਲ ਦੀ ਖਾਲਾ ਆ ਗਿਆ ਕੱਚਾ, ਠੀਕ ਆ। ਤਾਂ ਅਸੀਂ ਆ ਨਾਲ ਹੀ ਸੈਲਰ ਆ ਇਹਦੀ। ਬਹੁਤ ਵਧਣ ਵਾਲਾ ਸੌਦਾ। ਜੇ ਕਿਸੇ ਭਰਾ ਨੂੰ ਚਾਹਵਾਨ ਆ ਹਨਾ, ਤਾਂ ਕੋਈ ਰੇਟ ਦੀ ਜਿਹੜਾ ਕੋਈ ਫਰਕ ਸ਼ਰਕ ਹੋਊਗਾ, ਉਹ ਆਪਾਂ ਬੈਠ ਕੇ ਮੌਕੇ ਤੇ ਗੱਲਬਾਤ ਕਰਾਂਗੇ, ਠੀਕ ਆ ਜੀ। ਤਾਂ ਜਿਹੜਾ ਆਪਾਂ ਮੈਂ ਗੱਲ ਕਰ ਰਿਹਾ ਸੀ ਵੀ ਜਿਹੜਾ ਆਪਣਾ ਇੱਕ ਦਫ਼ਤਰ ਆ, ਉਹ ਸ਼ਹਿਰ ਬਠਿੰਡਾ ਲੋਟਰੀ ਮਾਰਕੀਟ ਦੇ ਵਿੱਚ ਆ। ਸਵੇਰ 9 ਵਜੇ ਤੋਂ ਬਾਅਦ ਆਉਣਾ, ਜੇ ਕਿਸੇ ਭਰਾ ਨੇ ਮਿਲਣ ਵੀ ਆਉਣਾ ਨਾ, 9 ਵਜੇ ਤੋਂ ਬਾਅਦ ਫੋਨ ਕਰਕੇ ਆਉਣਾ, ਘਰੋਂ ਚੱਲਣ ਲੱਗੇ ਫੋਨ ਕਰ ਲਿਆ ਕਰੋ ਹਨਾ। ਕਈ ਵਾਰੀ ਤੁਸੀਂ ਬਿਨਾਂ ਫੋਨ ਕਰੇ ਤੋਂ ਆਏ ਨੇ, ਉਦੋਂ ਤੁਹਾਨੂੰ ਵੀ ਦਿੱਕਤ ਆਉਂਦੀ ਹੈ, ਸਾਨੂੰ ਫਿਰ ਕਾਹਲ ਦੇ ਨਾਲ ਉਹੋ ਜਿਹੀ ਗੱਲਬਾਤ ਨਹੀਂ ਬਣਦੀ ਵੀ ਕਿੱਥੇ ਆਰਾਮ ਦੇ ਨਾਲ ਗੱਲਬਾਤ ਹੋਵੇ, ਕਿੱਥੇ ਕਾਹਲੀ ਕਾਹਲੀ ਜਿਹੀ ਗੱਲਬਾਤ ਹੁੰਦੀ ਹੈ ਹਨਾ। ਬਾਕੀ ਕੋਈ ਵੀ ਵਾਹਨ ਦਾ ਇਸ ਦਾ ਰੌਲਾ ਰੱਪਾ ਨਹੀਂ ਹੋਊਗਾ, ਪਾਰਦਰਸ਼ੀ ਸੌਦਾ ਹੋਊਗਾ ਬਿਲਕੁਲ, ਆਹਮੋ ਸਾਹਮਣੇ ਬਿਠਾ ਕੇ ਪਾਰਟੀ ਨੂੰ। ਇਹ ਨਹੀਂ ਹੈ ਵੀ ਆਪਾਂ ਮੈਂ ਕਹੂੰਗਾ ਪੁੱਛਾਂਗੇ, ਦੱਸਾਂਗੇ, ਇੰਨੇ ਮੰਗਦੇ ਆ, ਐਂ ਮੰਗਦੇ ਆ। ਤੁਹਾਡੇ ਆਹਮਣੇ ਸਾਹਮਣੇ ਬਹਾ ਕੇ ਪਾਰਦਰਸ਼ੀ ਸੌਦਾ ਹੋਊਗਾ ਟੇਬਲ ਦੇ ਉੱਪਰ, ਕੋਈ ਵੀ ਚੀਜ਼ ਲੁਕਾ ਛੁਪਾ ਕੇ ਨਹੀਂ ਰੱਖੀ ਜਾਊਗੀ। 3 ਕਿੱਲੇ ਆਪਣੇ ਕੋਲ ਇੱਥੇ ਆ, ਬਾਕੀ ਤੁਹਾਨੂੰ ਮੈਂ ਹੋਰ ਵੀ ਪ੍ਰਾਪਰਟੀ ਦਿਖਾਊਂ ਇਸ ਭਰਾ ਦੀ। ਸਾਰੇ ਟੋਟਲ 8 ਕਿ 8.5 ਕਿੱਲੇ ਬਾਈ ਜੀ? 8 ਕਿੱਲੇ ਟੋਟਲ ਆ ਸਾਰੇ। 3 ਕਿੱਲੇ ਮੈਂ ਜਿਹੜੇ ਤੁਹਾਨੂੰ ਦਿਖਾ ਰਿਹਾ, ਇੱਕ ਵਾਰੀ ਇਹ ਦਿਖਾ ਰਿਹਾ, ਦੂਸਰੀ ਵੀਡੀਓ ਵੀ ਨਾਲ ਦੀ ਨਾਲ ਹੀ ਆਪਾਂ ਪਾ ਦਿਆਂਗੇ, ਤਾਂ ਕਿ ਜਿਹੜੇ ਭਰਾ ਨੇ ਕੋਈ ਇਹ ਦੇਣਗੇ ਸਾਰਾ ਇਕੱਠੇ ਹੀ ਟੱਕ, 8 ਕਿੱਲੇ ਇਕੱਠੇ ਟੱਕ ਦੇਣਗੇ। ਉਹ ਮੇਨ ਸੜਕ ਤੇ ਲੱਗਦਾ ਗਾ, 18 ਫੁੱਟੀ ਸੜਕ ਬਿਲਕੁਲ ਨਵੀਂ ਬਣੀ ਜਾਂਦੀ ਆ। ਏਰੀਆ ਮੌੜ ਮੰਡੀ ਦਾ ਗਾ। ਆਹ ਨਾਲ ਨਾਲ ਦੀ ਮੈਂ ਤੁਹਾਨੂੰ ਦਿਖਾਈ ਜਾਣਾ, ਕਣਕ ਵੱਢੀ ਪਈ ਹੈ ਨਾ, ਆਹ ਨਾਲ ਨਾਲ ਦੀ ਖਾਲਾ ਆ ਗਿਆ। ਸਾਹਮਣੇ ਜਿਹੜਾ ਰਸਤਾ ਉਹ ਵੀ ਮੇਰਾ ਖਿਆਲ 18 ਫੁੱਟ ਆ, 16 ਫੁੱਟ ਰਾਹ ਤੇ ਆ, 16 ਫੁੱਟ ਇਹਨੂੰ ਰਾਹ ਲੱਗਦਾ ਗਾ। ਨਾਲ ਦੀ ਫਿਰ ਤੁਹਾਨੂੰ ਪਤਾ ਵੀ ਮਾੜਾ ਮੋਟਾ ਨਾ ਵੱਢਿਆ ਪਿਆ ਹੁਣ ਉਹ, ਤਾਂ ਇਹ ਆਪਾਂ ਨੂੰ ਪੂਰਾ ਕਰਾ ਕੇ ਦੇਣਗੇ ਨਾਲ ਨਾਲ ਨਾ। ਅੱਜ ਦੀ ਘੜੀ ਠੇਕੇ ਤੇ 65,000 ਨੂੰ ਲੱਗਦਾ, ਨਾਲ ਹੀ ਗੁਆਂਢੀਆਂ ਦੀ ਮੋਟਰ ਆ, ਇਹ ਤੇ ਲੱਗਦਾ ਹਨਾ। ਜੇ ਆਪਾਂ ਇਹਨੂੰ ਲੈਣਾ ਤਾਂ ਆਪਾਂ ਨੂੰ ਮੋਟਰ ਆਪਦੀ ਸੋਲਰ ਵਗੈਰਾ ਲਾ ਕੇ ਇਹਨੂੰ ਵਧੀਆ ਖੇਤੀ ਹੋ ਸਕਦੀ ਆ। ਵਾਹਣ ਬਹੁਤ ਖੇਤੀ ਦੇ ਆਪਾਂ ਕਹੀਏ ਤਾਂ ਬਹੁਤ ਵਧੀਆ ਭਾਰਾ ਵਾਹਣ ਆ ਝੋਨੇ ਵਾਲਾ, ਕਣਕ ਵੀ ਬਹੁਤ ਵਧੀਆ ਹੋਈ ਇੱਥੋਂ। ਆਹ ਨਾਲ ਦੀ ਆਪਾਂ ਮੇਨ ਤੇ ਆ ਗਏ ਜਿੱਥੋਂ ਆਪਾਂ ਸ਼ੁਰੂ ਕੀਤਾ ਸੀਗਾ।
ਬਾਕੀ ਕੋਈ ਰੌਲਾ ਰੱਪਾ ਨਹੀਂਗਾ, ਪੇਪਰ ਵਰਕ ਬਿਲਕੁਲ ਓਕੇ ਆ, ਸਾਰਾ ਕਾਗਜ਼ ਪੱਤਰ ਆਪਾਂ ਚੈੱਕ ਕਰ ਲਏ ਜੀ, ਸਭ ਕੁਝ ਸਾਫ਼ ਆ। ਤਾਂਹੀਓ ਮੈਂ ਤੁਹਾਨੂੰ ਕਹਿਣਾ ਵੀ ਆਪਾਂ ਤੁਹਾਨੂੰ ਉਹੀ ਸੌਦਾ ਦਿਖਾਉਣੇ ਆ ਜਿਹਦਾ ਕੋਈ ਰੌਲਾ ਰੱਪਾ ਨਹੀਂ ਹੁੰਦਾਗਾ। ਸਾਰੇ ਕਾਗਜ਼ ਪੱਤਰ ਚੈੱਕ ਕੀਤੇ ਹੋਏ ਆ, ਕਿਸੇ ਤਰ੍ਹਾਂ ਦਾ ਕੋਈ ਇਹ 'ਤੇ ਲੋਨ ਲਿਮਟ ਨਹੀਂ, ਬਿਲਕੁਲ ਸਾਫ਼ ਨੰਬਰ ਆ। ਆਹ ਮੇਨ ਆਪਾਂ ਰਾਹ ਤੇ ਆ ਗਏ। ਆ ਲਓ, ਇੱਥੋਂ ਜਿਹੜਾ ਸੜਕ ਆ ਬਿਲਕੁਲ ਨਜ਼ਦੀਕ ਆ, ਮੇਰੇ ਸਾਹਮਣੇ ਮੋਟਰਸਾਈਕਲ ਜਾ ਰਿਹਾ ਨਾ, ਇਹ ਸੜਕ ਆ ਗਈ ਮੇਨ, ਬਿਲਕੁਲ ਨਵੀਂ ਬਣੀ ਦੀ 18 ਫੁੱਟੀ ਸੜਕ ਦੇ ਉੱਪਰ ਆ। ਨਾਲ ਹੀ ਸੈਲਰ ਆ ਗਿਆ ਤੇ ਮੌੜ ਮੰਡੀ ਦਾ ਇਹ ਰਕਬਾ ਗਾ, ਨੇੜੇ ਰਹਿ ਗਿਆ ਇੱਥੋਂ ਮੌੜ ਮੰਡੀ। ਠੀਕ ਆ ਜੀ, ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਨਾਲ ਹੀ ਆ ਤੇ ਪਿੰਡ ਦੀ ਆਪਾਂ ਨਿਆਈ ਕਹਿ ਸਕਦੇ, ਬਿਲਕੁਲ ਨੇੜੇ ਆ, ਨੇੜੇ ਨੇੜੇ ਘਰ ਵੀ ਪਏ ਹੋਏ ਆ। ਟੋਟਲ ਜਿਹੜਾ ਇਹਨਾਂ ਦਾ ਵਾਹਣ ਆ ਇੱਥੇ ਉਹ 8 ਕਿੱਲੇ ਆ, 3 ਕਿੱਲੇ ਇੱਥੇ ਆ, ਬਾਕੀ ਦੂਜੇ ਟੱਕਾਂ ਦੀ ਵੀ ਤੁਹਾਨੂੰ ਨਿਗਾਹ ਮਰਾਉਂਦੇ ਆ। ਤਾਂ ਮਿਲਦੇ ਆ ਆਪਾਂ ਉਧਰਲੇ ਟੱਕਾਂ ਦੀ ਵੀਡੀਓ ਲੈ ਕੇ ਜੀ। ਦਿਓ ਇਜਾਜ਼ਤ, ਧੰਨਵਾਦ।